ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਦਿਨ ਬੁੱਧਵਾਰ ਸਤਾਰਾਂ ਬਾਰਾਂ ਦੋ ਹਜ਼ਾਰ ਪੱਚੀ ਨੂੰ ਵੀਡੀਓ ਬਣਾਉਣ ਲੱਗੇ ਆ। ਜਿਹੜੇ ਜਿਹੜੇ ਟਰੈਕਟਰ ਆਪਣੇ ਕੋਲੇ ਤਿਆਰ ਹੋਏ ਆ, ਉਹ ਟਰੈਕਟਰ ਮੰਡੀ ਤੇ ਭੇਜਣ ਲੱਗੇ ਆ। ਮਾਫੀ ਮੰਗਦੇ ਆ ਸਾਡੇ ਦਰਸ਼ਕ ਭਰਾਵਾਂ ਤੋਂ, ਕਿਉਂਕਿ ਅਸੀਂ ਕਾਫੀ ਟਾਈਮ ਬਾਅਦ ਅੱਜ ਵੀਡੀਓ ਬਣਾਉਣ ਲੱਗੇ ਆ ਬਾਈ। ਇਹ ਤੋਂ ਪਹਿਲਾਂ ਕਣਕ ਬਿਜਾਈ ਸੀ ਰਹਿ ਗਏ, ਪਹਿਲਾਂ ਉਲਝੇ ਰਹੇ, ਉਸ ਤੋਂ ਬਾਅਦ ਵਿਆਹ ਸ਼ਾਦੀਆਂ ਚੱਲ ਪਏ, ਵਿੱਚ ਵੋਟਾਂ ਦਾ ਹੋ ਗਿਆ, ਇਸ ਕਰਕੇ ਥੋੜ੍ਹਾ ਨਹੀਂ ਟਾਈਮ ਲੱਗਿਆ ਹੈਗਾ। ਅੱਜ ਜਿਹੜੇ ਅਸੀਂ ਸੱਤ ਅੱਠ ਟਰੈਕਟਰ ਲੈ ਕੇ ਜਾਣ ਲੱਗੇ ਆ, ਪੰਜ ਟਰੈਕਟਰ ਇੱਥੋਂ ਤੋਰਨ ਲੱਗੇ ਆ, ਦੋ ਟਰੈਕਟਰ ਤਲਵੰਡੀ ਖੜ੍ਹੇ ਆ, ਇੱਕ ਘਰੋਂ ਆ ਰਿਹਾ। ਅੱਠ ਕੁ ਟਰੈਕਟਰ ਮੰਡੀ ਲਾਵਾਂਗੇ। ਦੱਸਣ ਲੱਗੇ ਆ ਸਾਡੇ ਭਰਾਵਾਂ ਨੂੰ, ਜਿਹੜੇ ਜਿਹੜੇ ਸਾਡੇ ਪੇਜ ਨਾਲ ਜੁੜੇ ਹੋਏ ਆ, ਉਹਨਾਂ ਨੂੰ ਵੀਡੀਓ ਦਿਖਾਉਣ ਲੱਗਿਆ ਵੀ ਕਿਸੇ ਵੀ ਸੱਜਣ ਮਿੱਤਰ ਨੇ ਕੋਈ ਟਰੈਕਟਰ ਲੈਣਾ ਹੋਵੇ, ਵੇਚਣਾ ਹੋਵੇ ਤਾਂ ਆਪਣਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਵੀਡੀਓ ਚੰਗੀ ਲੱਗੇ ਤਾਂ ਚਲਦੀ ਚਲਦੀ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ ਤੇ ਸ਼ੇਅਰ ਲਾਜ਼ਮੀ ਕਰ ਦਿਓ, ਤਾਂ ਕਿ ਦੂਜੇ ਭਰਾਵਾਂ ਤੱਕ ਜਾਣਕਾਰੀ ਪਹੁੰਚ ਸਕੇ। ਜਿਹੜੇ ਜਿਹੜੇ ਵੀ ਭਰਾ ਸਾਡੇ ਪੇਜ ਨੂੰ ਲਾਈਕ ਕਰਦੇ ਆ, ਉਹ ਪੇਜ ਨੂੰ, ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰ ਦਿਓ। ਸ਼ੁਰੂ ਕਰਦੇ ਹਾਂ ਆਪਾਂ। ਟਰੈਕਟਰ ਦੋ ਹਜ਼ਾਰ ਦਸ ਮਾਡਲ ਹੈ ਜੀ, ਛੱਤੀ ਤੀਹ ਪਲੱਸ ਵਾਲਾ, ਪਚਵੰਜਾ ਐਚ ਪੀ ਵਾਲਾ, ਬਿਲਕੁਲ ਨਵਾਂ ਤੇ ਕੋਰਾ ਟਰੈਕਟਰ ਹੈ, ਫਸਟ ਪਾਰਟੀ ਦਾ ਟਰੈਕਟਰ ਹੈਗਾ। ਤੁਹਾਨੂੰ ਪਹਿਲਾਂ ਦੱਸ ਦਿੰਦੇ, ਜੇ ਕੋਈ ਵੀ ਟਰੈਕਟਰ ਆ ਸਾਡੇ ਕੋਲ ਬਾਰਾਂ ਮਾਡਲ ਤੋਂ ਉੱਤੇ ਉੱਤੇ, ਸਾਰੇ ਟਰੈਕਟਰਾਂ ਤੇ ਲੋਨ ਵੀ ਹੋ ਜਾਂਦਾ ਬਾਈ ਜੀ। ਜੇ ਕਿਸੇ ਨੇ ਆਸਾਨ ਕਿਸ਼ਤਾਂ ਤੇ ਲੈਣਾ, ਜੇ ਕੋਈ ਪੁਰਾਣਾ ਟਰੈਕਟਰ ਵਿੱਚ ਕਢਾਉਣਾ ਤਾਂ ਉਹ ਵੀ ਕੱਟਿਆ ਜਾਊਗਾ। ਜੇ ਕੋਈ ਸਾਡੇ ਕੋਲ ਹਰਿਆਣਾ ਨੰਬਰ ਟਰੈਕਟਰ ਹੁੰਦਾ ਤਾਂ ਉਹਦੀ ਐਨ ਓ ਸੀ ਕਢਾਉਣ ਤੱਕ ਦੀ ਸਾਡੀ ਜ਼ਿੰਮੇਵਾਰੀ ਹੁੰਦੀ ਹੈ, ਕਾਪੀ ਕਾਗਜ਼ਾਂ ਦੀ, ਸਾਰੇ ਕਾਗਜ਼ ਦੀ। ਸਿਰਫ ਨਾਂ ਕਰਾਉਣ ਤੇ ਤੁਹਾਡੇ ਪੈਸੇ ਲੱਗਣਗੇ। ਇਹ ਦਸ ਮਾਡਲ ਟਰੈਕਟਰ ਹੈ ਜੀ, ਪਹਿਲੇ ਮਾਲਕ ਦਾ, ਟਾਇਰ ਪਿਆ ਟਰੈਕਟਰ ਦੇ ਨੱਬੇ ਪੈਸੇ ਵਾਂਗੂ। ਸਮਾਨ ਸਮੂਨ ਤੁਸੀਂ ਆਪ ਹੀ ਚੈੱਕ ਕਰ ਲਓ, ਡੈਕ ਕਨੋਪੀ ਸਾਰਾ ਕੁਝ A to Z, ਪੂਰੇ ਘੋੜਾ ਬੰਪਰ, ਪੂਰਾ ਚੰਗਾ ਟਰੈਕਟਰ ਹੈ। ਜਿੰਨੇ ਗੁਣ ਇਹਦੇ ਗਿਣਾ ਲਈਏ ਉਨੇ ਹੀ ਥੋੜ੍ਹੇ ਹੈ। ਇੰਜਨ ਗੇਅਰ ਦਾ ਵੀ ਮੈਸੀ ਵਰਗਾ, ਚਲਾਈ ਦਾ ਬਹੁਤ ਹੀ ਜ਼ਿਆਦਾ ਨਵਾਂ, ਬਾਡੀ ਲਾਈਨ ਦਾ ਦੇਖ ਲਓ, ਚੈੱਕ ਕਰ ਲਓ। ਕਈ ਵਾਰੀ ਭਰਾ ਕਹਿੰਦੇ ਵੀ ਯਾਰ ਸਾਨੂੰ ਫੋਟੋਆਂ ਭੇਜੋ, ਫੋਟੋ ਨਹੀਂ ਭੇਜੀ ਜਾਂਦੀ ਜੀ ਕਈ ਵਾਰੀ, ਉਹਦੇ ਲਈ ਮਾਫੀ ਮੰਗਦੇ ਆ। ਤੁਸੀਂ ਚੰਗੀ ਤਰ੍ਹਾਂ ਵੀਡੀਓ ਦੇਖ ਲਓ ਧਿਆਨ ਨਾਲ। ਅਸੀਂ ਪਹਿਲੀ ਗੱਲ ਤਾਂ ਕੋਸ਼ਿਸ਼ ਕਰਦੇ ਹਾਂ ਵੀ ਕੋਈ ਕਮੀ ਆ, ਕਲੰਪ ਵੀ ਨਵੇਂ ਪਾਏ ਹੋਏ ਆ, ਹੋਸ ਪਾਈਪ ਲੀਕ ਸੀਗਾ, ਇਸ ਕਰਕੇ ਸ਼ੀਟ ਸੂਟ ਨਵੀਂ ਲਵਾ ਕੇ ਸਾਨੂੰ ਐ ਹੁੰਦਾ ਵੀ ਯਾਰ ਕੋਈ ਕਮੀ ਨਾ ਕੱਢਦੇ ਚੀਜ਼ 'ਚ। ਆਪਦੇ ਤਨੋਂ ਮਨੋਂ ਫੁੱਲ ਤਿਆਰੀ ਕਰਦੇ ਆ ਟਰੈਕਟਰ ਦੀ ਕਿਸੇ ਵੀ ਤਰ੍ਹਾਂ ਦੀ। ਟਰੈਕਟਰ ਦਾ ਮੁੱਲ ਰੱਖਿਆ ਜੀ ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਸਿਰਫ, ਮਾਣ ਤਾਨ ਮੌਕੇ ਤੇ ਕਰਾਂਗੇ ਪੂਰਾ ਫੁੱਲ। ਚੰਗਾ ਟਰੈਕਟਰ ਹੈਗਾ, ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਓ ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ ਤੇ। ਇਸ ਤੋਂ ਬਾਅਦ ਆ ਜਾਂਦਾ ਆਪਣੇ ਕੋਲ ਸੋਨਾਲੀਕਾ ਸੱਠ D I, D I Sonalika ਸੱਠ ਹੈ ਬਾਈ ਜੀ, ਦੋ ਹਜ਼ਾਰ ਤੇਈ ਮਾਡਲ ਹੈ, ਸਾਢੇ ਛੇ ਸੌ ਸੱਤ ਸੌ ਦੇ ਘੱਟ ਦੇ ਵਿੱਚ ਵਿੱਚ ਚੱਲਿਆ ਹੋਇਆ, ਸੱਤ ਸੌ ਘੰਟੇ ਤੋਂ ਥੱਲੇ ਚੱਲਿਆ ਹੋਇਆ ਹੈਗਾ। ਦੋ ਹਜ਼ਾਰ ਤੇਈ ਮਾਡਲ ਹੈ, ਪਹਿਲੇ ਮਾਲਕ ਦਾ, ਸੱਠ ਐਚ ਪੀ ਵਾਲਾ। ਇਹ ਟਰੈਕਟਰ ਹੁਣ ਤੁਹਾਨੂੰ ਦੱਸ ਦਈਏ ਵੀ ਸੱਠ ਐਚ ਪੀ ਵਾਲੇ ਬਾਈ ਜੀ ਬੰਦ ਹੋ ਗਏ, ਇਹ ਸੀ ਆਰ ਡੀ ਇੰਜਨ ਚ ਆਉਣ ਲੱਗ ਗਏ, ਸੀ ਆਰ ਡੀ ਇੰਜਨ ਆਉਣ ਲੱਗ ਗਏ। ਜਮਾਂ ਨਵਾਂ ਟਰੈਕਟਰ ਹੈਗਾ। ਟਾਇਰਾਂ ਟੂਰਾਂ ਤੇ ਟਰੈਕਟਰ ਨੇ ਵੀਹ ਹਜ਼ਾਰ ਰੁਪਇਆ ਬੰਦਿਆਂ ਨੇ ਐਕਸਟਰਾ ਲਾਇਆ ਹੋਇਆ ਹੈਗਾ। ਵੱਡੇ ਟਾਇਰ ਪਾਏ ਹੋਏ, ਅਗਲੇ ਨੌ ਸੌ ਸੋਲਾਂ ਦੇ ਪਾਏ ਹੋਏ ਆ, ਪਿਛਲੇ ਟਾਇਰ ਸਤਾਰਾਂ ਵਾਲੇ ਪਾਏ ਹੋਏ ਆ। ਤੇਈ ਦੇ ਨਾਲ ਦੇ ਟਾਇਰ ਨੇ। ਟਰੈਕਟਰ ਬਾਡੀ ਲਾਈਨ ਦਾ ਜਮਾਂ ਨਵਾਂ ਕੋਰਾ ਪਿਓਰ ਤੇਈ ਦੇ ਮਾਰਕੇ ਟਰੈਕਟਰ ਤੇ ਥਾਂ ਤਾਂ ਤੇਈ ਦੇ ਮਾਰਕੇ ਜਮਾਂ ਕੋਰਾ ਟਰੈਕਟਰ ਹੀ ਹੈਗੀ ਐ, ਸਮਝ ਲਓ ਏਜੰਸੀ ਵਾਲੀ ਕੰਡੀਸ਼ਨ ਹੈ, ਸਿਰਫ ਆਰ ਪਾ ਕੇ ਲੈ ਜਾਓ, ਛਤਰੀ ਨਾਲ ਮਿਲੂਗੀ। ਸਾਰਾ ਸਮਾਨ ਰੰਗ ਰੁੰਗ ਇਹਦੇ ਕਿੱਥੇ ਕਿੱਥੇ ਗੁਣ ਗਿਣਾਈਏ ਆਪਾਂ ਸਾਰੇ ਇਹਦੇ, ਜਮਾਂ ਨਵਾਂ ਐ, ਸਮਝ ਲਓ ਵੀ ਏਜੰਸੀ ਵਾਲਾ ਟਰੈਕਟਰ ਲੈ ਕੇ ਚੱਲੇ ਹੋ ਤੁਸੀਂ।
ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਲਓ। ਟਰੈਕਟਰ ਦਾ ਰੇਟ ਰੱਖਿਆ ਛੇ ਲੱਖ ਤੇ ਸੱਤਰ ਹਜ਼ਾਰ ਰੁਪਇਆ। ਤੇਈ ਮਾਡਲ ਟਰੈਕਟਰ ਹੈ ਜੀ, ਵੀਹ ਮਾਡਲ ਵਾਲੇ ਰੇਟ 'ਚ ਦੇ ਦਿਆਂਗੇ। ਛੇ ਲੱਖ ਸੱਤਰ ਹਜ਼ਾਰ ਰੁਪਇਆ ਟਰੈਕਟਰ ਦਾ ਰੇਟ ਹੈਗਾ, ਮਾਣ ਤਾਨ ਤੁਹਾਡਾ ਕਰ ਦਾਂਗੇ। ਜੇ ਕੋਈ ਭਰਾ ਵਿੱਚ ਪੁਰਾਣਾ ਟਰੈਕਟਰ ਕਟਾਉਣਾ ਚਾਹੀਦਾ ਤਾਂ ਜਿਹੜਾ ਰੇਟ ਅਸੀਂ ਲਾ ਦਾਂਗੇ, ਉਦੋਂ ਵੱਧ ਵਿਕਦਾ ਹੋਇਆ ਬਾਹਰ ਵੇਚ ਲਏ, ਹਫਤੇ ਬਾਅਦ ਸਾਨੂੰ ਕਟਾ ਦੇ। ਕੋਈ ਵੀ ਟਰੈਕਟਰ ਜੇ ਕਟਾਉਣਾ ਚਾਹਵੇ, ਜਮਾਂ ਨਵਾਂ ਟਰੈਕਟਰ ਹੈ, ਦੇਖ ਲਓ, ਕਿਤੇ ਮੱਖੀ ਦਾ ਦਾਗ ਨਹੀਂ ਹੈਗਾ ਗਾ। ਫੁੱਲ ਟੌਪ ਮਾਡਲ ਹੈ, ਸੈਟਲ ਗੇਅਰ, ਚੇਂਜਰ ਗੇਅਰ ਵਾਲਾ ਹੈਗਾ, ਤਿੰਨ ਸਪੀਡ ਹੈ, ਫੁੱਲ ਟੌਪ ਮਾਡਲ ਟਰੈਕਟਰ ਹੈ, ਬਿਲਕੁਲ ਨਵਾਂ ਟਰੈਕਟਰ ਹੈਗਾ। ਇਸ ਤੋਂ ਬਾਅਦ ਆ ਜਾਂਦਾ ਹੈਗਾ ਸੋਨਾਲੀਕਾ ਸੱਠ ਆਰ ਐਕਸ। ਇਹਦੇ ਚਾਰੋਂ ਟਾਇਰ ਟਰੈਕਟਰ ਦੇ ਨਾਲ ਦੇ ਹੈਗੇ, ਜਮਾਂ ਨਵਾਂ ਟਰੈਕਟਰ ਹੈ। ਇਹ ਟਰੈਕਟਰ ਚੱਲਿਆ ਤੇਈ ਸੌ ਘੰਟਾ ਚੱਲਿਆ ਹੋਇਆ ਟਰੈਕਟਰ ਹੈ, ਤੇਈ ਚੌਵੀ ਸੌ ਘੰਟਾ ਚੱਲਿਆ, ਜਮਾਂ ਨਵਾਂ ਟਰੈਕਟਰ ਹੈਗਾ, ਨਾਲ ਦੇ ਟਾਇਰ ਆ, ਦੋ ਹਜ਼ਾਰ ਤੇਰਾਂ ਮਾਡਲ ਦੇ, ਪੰਜਾਬ ਨੰਬਰ ਹੈ। ਇਹ ਵੀ ਪਹਿਲੇ ਮਾਲਕ ਦਾ ਹੀ ਹੈ, ਅਗਲਾ ਵੀ ਪਹਿਲੇ ਮਾਲਕ ਦਾ, ਇਹ ਵੀ ਪਹਿਲੇ ਮਾਲਕ ਦਾ ਟਰੈਕਟਰ ਹੈ। ਕਿਸੇ ਵੀ ਵੀਰ ਨੂੰ ਚਾਹੀਦਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਜਮਾਂ ਕੋਰਾ ਟਰੈਕਟਰ ਹੈ ਜੀ, ਬਾਡੀ ਲਾਈਨ ਦਾ ਚੈੱਕ ਕਰ ਲਓ। ਟਰੈਕਟਰ ਦੇ ਵੀਹ ਇੱਕੀ ਵਾਲੀ ਹਾਲਤ ਇਹਦੀ ਟਰੈਕਟਰ ਦੀ ਪਈ ਹੈਗੀ, ਨਾਲ ਦੇ ਟਾਇਰ ਹੈਗੇ ਦੋ ਹਜ਼ਾਰ ਤੇਰਾਂ ਦੇ, ਦੇਖ ਲਓ, ਪਝੱਤਰ ਤੋਂ ਅੱਸੀ ਪਏ ਟਾਇਰ ਨਾਲ ਦੇ ਪਏ ਨੇ। ਪੂਰਾ ਫੁੱਲ ਨਵਾਂ ਟਰੈਕਟਰ। ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਨੰਬਰ ਤੁਹਾਡੇ ਕੋਲ ਹੈਗੇ ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ, ਇਸ ਨੰਬਰ ਤੇ ਸੰਪਰਕ ਕਰ ਲਿਓ। ਪੂਰਾ ਫੁੱਲ ਚੰਗਾ ਕਹਿ ਸਕਦੇ ਹਾਂ ਜਿਹਨੂੰ, ਸਾਰਾ ਡੰਡਾ ਫੱਟੀ ਛਤਰੀ ਸਾਰਾ ਕੁਝ ਸਮਾਨ ਨਾਲ ਮਿਲੂਗਾ ਕੰਪਨੀ ਵਾਲਾ ਜੋ ਆਉਂਦਾ ਸੀਗਾ। ਸਿਰਫ ਟੂਲ ਕਿੱਟ ਨਹੀਂ ਮਿਲਣੀਗੀ ਕਿਉਂਕਿ ਉਹ ਬਹੁਤ ਪੁਰਾਣਾ ਹੋ ਜਾਂਦਾ, ਨਾ ਸਾਨੂੰ ਕੋਈ ਦਿੰਦਾ ਅੱਗੋਂ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊਗੀ ਸਾਰੇ ਟਰੈਕਟਰਾਂ ਦੀ। ਕਹਿਣ ਦਾ ਭਾਵ ਸਾਡੇ ਵੱਲੋਂ ਕੋਈ ਕਮੀ ਛੱਡਦੇ ਹੀ ਨਹੀਂ ਗੇ ਅਸੀਂ ਵੀ ਕੋਈ ਕਮੀ ਹੋਵੇ ਟਰੈਕਟਰ ਦੇ ਸਾਡੇ ਫਿਰ ਮੰਡੀ ਤੋਂ ਚੀਜ਼ ਮੁੜੇ, ਫਿਰ ਆਪ ਦਾ ਸਾਡਾ ਮਨ ਨਹੀਂ ਖੁਸ਼ ਹੁੰਦਾਗਾ। ਅਸੀਂ ਮਾੜੀ ਚੀਜ਼ ਵੇਚ ਕੇ ਤਾਂ ਆਪਾਂ ਕਿਉਂ ਇਕੱਲੇ ਇਕੱਲੇ ਜਵਾਕ ਹੈ, ਨਾ ਹੀ ਗਾਲ ਲੈਣੀ ਕਿਸੇ ਤੋਂ। ਅੱਗੇ ਆਪਣੇ ਕੋਲ ਟਰੈਕਟਰ ਹੈਗਾ ਦੋ ਹਜ਼ਾਰ ਤੇਰਾਂ ਬਾਰਾਂ ਮਾਡਲ, ਮੈਨੂਫੈਕਚਰ ਦੋ ਹਜ਼ਾਰ ਬਾਰਾਂ ਦੀ ਹੈ, ਕਾਪੀ ਦੋ ਹਜ਼ਾਰ ਤੇਰਾਂ ਦੀ ਹੈਗੀ। ਤੁਸੀਂ ਬਾਰਾਂ ਮੰਨ ਕੇ ਲੈ ਲਓ ਚਾਹੇ ਤੇਰਾਂ ਮੰਨ ਕੇ ਲੈ ਲਓ, ਪੂਰਾ ਫੁੱਲ ਚੰਗਾ ਟਰੈਕਟਰ ਹੈਗਾ ਹੌਲੈਂਡ ਪੈਂਹਠ ਸੌ। ਇਹ ਤੁਹਾਨੂੰ ਦੂਜੇ ਟਰੈਕਟਰ ਦੇ ਅੱਧ ਮੁੱਲ 'ਚ ਮਿਲ ਜੂਗਾ, ਕਿਉਂਕਿ ਜੇ ਆਪਾਂ ਪੈਂਹਠ ਸੌ ਇਹ ਛਪੰਜਾ ਵੀਹ ਵਾਲਾ ਮਾਡਲ ਹੀ ਆ, ਸਾਰਾ ਕੁਝ ਇੰਜਨ ਗੇਅਰ ਸਾਰਾ ਕੁਝ ਛਪੰਜਾ ਵੀਹ ਇੱਕ ਤਰ੍ਹਾਂ ਦਾ ਨਿਊ ਹਾਲੈਂਡ ਜਿਹੜਾ ਪੈਂਹਠ ਸੌ, ਪੈਂਹਠ ਐਚ ਪੀ ਦਾ ਟਰੈਕਟਰ ਹੈ। ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ, ਘੋੜਾ ਬੰਪਰ ਛਤਰੀ ਛੁਤਰੀ ਸਾਰਾ ਕੁਝ ਲੱਗਿਆ ਹੋਇਆ ਹੈਗਾ। ਡੈਕ ਅਗਲੇ ਨੇ ਖੋਲ੍ਹ ਲਿਆ, ਜੇ ਕਹੋਗੇ ਤਾਂ ਆਪਾਂ ਲਵਾ ਕੇ ਵੀ ਦੇ ਦਿਆਂਗੇ। ਲੁਧਿਆਣਾ ਨੰਬਰ ਹੈ, ਇਹ ਫਸਟ ਜਾਂ ਸੈਕੰਡ ਓਨਰ ਇਹ ਹੋ ਸਕਦਾ। ਇੰਜਨ ਗੇਅਰ ਦਾ ਟਰੈਕਟਰ ਇਹ ਵੀ ਪੂਰਾ ਚੰਗਾ। ਅਗਲੇ ਟਾਇਰ ਜਮਾ ਨਵੇਂ ਐਮ ਆਰ ਐਫ ਦੇ, ਸਤਾਰਾਂ ਹਜ਼ਾਰ ਪੰਦਰਾਂ ਸੋਲਾਂ ਹਜ਼ਾਰ ਦੇ ਟਾਇਰ ਹੈ ਇਹ, ਜਿਹੜੇ ਨੌ ਸੌ ਸੋਲਾਂ ਵਾਲੇ ਵੱਡੇ ਪਾਏ ਹੋਏ ਆ। ਪਿਛਲੇ ਟਾਇਰ ਅੱਸੀ ਪੈਸੇ ਹੈਗੇ ਗੁੱਡੀਅਰ ਕੰਪਨੀ ਦੇ। ਸਮਾਨ ਤੁਹਾਨੂੰ ਜੋ ਲੱਗਿਆ ਹੈਗਾ ਤੁਹਾਡੇ ਸਾਹਮਣੇ ਹੀ ਹੈਗਾ। ਇੰਜਨ ਗੇਅਰ ਦੀ ਇਹਦੀ ਵੀ ਫੁੱਲ ਗਾਰੰਟੀ ਹੋਊਗੀ। ਅੱਗੇ ਆ ਕੇ ਚਲਾ ਕੇ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਮਰਾੜ ਮਰੂੜ ਦੇਖੋ ਵਿੱਚੋਂ ਕਿਹੋ ਜਿਹਾ ਪਿਆ, ਫੁੱਲ ਚੰਗਾ ਕਹਿ ਸਕਦੇ ਹਾਂ ਟਰੈਕਟਰ ਨੂੰ, ਉਹੀ ਟਰੈਕਟਰ ਹੈਗਾ। ਆਹ ਪਿਛਲੀ ਲਾਈਟ ਇਹਦੀ ਖੋਲ ਕੇ ਲੈ ਗਿਆ ਕੋਈ, ਉਹ ਸ਼ੀਸ਼ਾ ਟੁੱਟ ਗਿਆ ਸੀ ਤਾਂ ਕਰਕੇ ਇਹ ਵੀ ਲਵਾ ਕੇ ਦੇਵਾਂਗੇ ਅਗਲੇ ਨੂੰ। ਪੂਰਾ ਫੁੱਲ ਚੰਗਾ ਟਰੈਕਟਰ ਹੈਗਾ ਹੌਲੈਂਡ ਪੈਂਹਠ ਸੌ। ਇਹਦਾ ਮੁੱਲ ਰੱਖਿਆ ਜੀ ਸਿਰਫ ਤੇ ਸਿਰਫ ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦਿਆਂਗੇ। ਜਮਾ ਨਵਾਂ ਟਰੈਕਟਰ ਪੈਂਹਠ ਐਚ ਪੀ ਵਾਲਾ, ਇੰਨੇ ਪੈਸਿਆਂ 'ਚ ਕੋਈ ਨਹੀਂ ਮਿਲਦਾ। ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਏ 'ਚ ਪੈਂਹਠ ਐਚ ਪੀ ਵਾਲਾ ਟਰੈਕਟਰ ਇਹ ਆਈ ਬਹੁਤ ਘੱਟ ਹੈਗੇ। ਜੇ ਕੋਈ ਸ਼ੌਕੀਨ ਭਰਾ ਹੀ ਲੈਂਦਾ, ਇਹਦਾ ਖਰਚਾ ਬਹੁਤ ਘੱਟ ਹੈ, ਕੰਮ ਜ਼ਿਆਦਾ ਕਰਦਾ ਟਰੈਕਟਰ ਇਹ।
ਅੱਗੇ ਟਰੈਕਟਰ ਆ ਜਾਂਦਾ ਆਪਣੇ ਕੋਲ ਹੋਲੈਂਡ ਬਾਰਾਂ ਸੌ, ਹੋਲੈਂਡ ਛੱਤੀ ਤੀਹ, ਦੋ ਹਜ਼ਾਰ ਬਾਰਾਂ ਮਾਡਲ ਹੈ। ਇਹ ਵੀ ਪਹਿਲੇ ਮਾਲਕ ਦਾ ਟਰੈਕਟਰ, ਹਰਿਆਣਾ ਨੰਬਰ ਹੈ, ਐਨਓਸੀ ਕਢਾ ਕੇ ਦੇਵਾਂਗੇ। ਅੱਸੀ ਪੈਸੇ ਟਾਇਰ ਟਰੈਕਟਰ ਦੇ ਇਹਦੇ ਪਏ ਆ। ਫੁੱਲ ਚੰਗਾ ਟਰੈਕਟਰ ਹੈਗਾ। ਐਕਸਟਰਾ ਟਰਬੋ ਦੀ ਇਹਦੇ ਵਿੱਚ ਤੁਹਾਨੂੰ ਇੱਕ ਸਹੂਲਤ ਹੋਰ ਮਿਲੂਗੀ। ਇਹਦਾ ਮੁੱਲ ਰੱਖਿਆ ਜੀ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ। ਬਾਡੀ ਲਾਈਨ ਦਾ ਚੈੱਕ ਕਰ ਲਓ ਜੀ, ਪਹਿਲੇ ਮਾਲਕ ਦਾ ਟਰੈਕਟਰ ਹੈ, ਜਮਾ ਨਵਾਂ ਤੇ ਕੋਰਾ ਟਰੈਕਟਰ ਹੈ। ਸ਼ੋ ਛਪਿਆ ਸਾਰਾ ਓਰੀਜਨਲ ਪੇਂਟ ਦਾ। ਕੀ ਕਹਿਣਾ, ਪੰਜ ਸੱਤ ਪਰਸੈਂਟ ਮਾੜੀ ਮੋਟੀ ਟੱਚਿੰਗ ਫਚਿੰਗ ਇੰਨੇ ਕੁ ਤਾਂ ਵਪਾਰੀ ਕਰਾ ਦਿੰਦੇ ਹੈਗੇ, ਇਹ ਉਹ ਹੋ ਸਕਦੀ ਹੈਗੀ। ਬਾਕੀ ਸਾਰਾ ਓਰੀਜਨਲ ਪੇਂਟ ਦਾ ਹੈਗਾ, ਕਿਤੇ ਇਹ ਨਹੀਂ ਹੋ ਤੁਹਾਨੂੰ ਆ ਦੂਰੋਂ ਆ ਕੇ ਖੱਜਲ ਖੁਆਰੀ ਹੋਊਗੀ। ਕੋਈ ਮਗਰੋਂ ਹਿੱਸੇ 'ਚੋਂ ਆਵਾਜ਼ ਨਹੀਂ ਕਿਸ ਤਰ੍ਹਾਂ ਦੀ। ਥ੍ਰੀ ਸਪੀਡ ਹੈ, ਡਬਲ ਡਿਸਟ੍ਰੀਬਿਊਟਰ ਹੈ। ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਰੱਖਿਆ ਹੈਗਾ। ਇਹ ਵੀ ਟਰੈਕਟਰ ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਨੰਬਰ ਅਖੀਰ ਦੇ ਵਿੱਚ ਫਿਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਸੰਬੰਧੀ, ਰੇਟ ਸੰਬੰਧੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਵੀਡੀਓ ਚੰਗੀ ਲੱਗੀ, ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਤਾਂ ਕਿ ਦੂਜੇ ਕਿਸਾਨ ਭਰਾਵਾਂ ਤੱਕ ਜਾਣਕਾਰੀ ਮਿਲ ਸਕੇ। ਧੰਨਵਾਦ, ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ।